ਆਪਣੀਆਂ ਮੰਗਾਂ ਨੂੰ ਲੈ ਕੇ ਡੈਮੋਕ੍ਰੈਟਿਕ ਟੀਚਰ ਫਰੰਟ ਵੱਲੋਂ ਅੱਜ ਕੀਤਾ ਗਿਆ ਬਠਿੰਡਾ ਦੇ ਟੀਚਰ ਹੋਮ ਵਿਖੇ ਵੱਡਾ ਇਕੱਠ ਅਤੇ ਰੋਸ ਮਾਰਚ ਕਰਕੇ ਫੋਕਿਆ ਗਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੁਤਲਾ ਦੱਸਦੀਏ ਕਿ ਪੁਰਾਣੀ ਪੈਨਸ਼ਨ ਬਹਾਲੀ ਨੂੰ ਲੈ ਕੇ ਜਦੋਂ ਪੰਜਾਬ ਸਰਕਾਰ ਆਈ ਸੀ ਤਾਂ ਉਹਨਾਂ ਵੱਲੋਂ ਵਾਅਦਾ ਕੀਤਾ ਗਿਆ ਸੀ ਇਸ ਮੌਕੇ ਆਗੂ ਨੇ ਬੋਲੇ ਕਿ ਆ ਉਹ ਇੱਕ ਲੰਗੜਾ ਨੋਟੀਫਿਕੇਸ਼ਨ ਜਿਹੜਾ ਸਰਕਾਰ ਵੱਲੋਂ ਕਰ ਦਿੱਤਾ ਗਿਆ ਸੀ ਤੇ ਇਸ ਨੂੰ ਲੈ ਕੇ ਜਦ ਉਸ ਤੇ ਉੱਤੇ ਕੋਈ ਸਰਕਾਰ ਖਰੀ ਨੇ ਉਤਰੀ ਤਾਂ ਹੁਣ ਇਹਨਾਂ ਬਾਰੇ ਲਗਾਤਾਰ ਜਿਹੜਾ ਗੁੱਸਾ ਹੋਊਗਾ ਆਪਣਾ ਜ਼ਾਹਰ ਕੀਤਾ ਜਾ ਰਿਹਾ ਅਤੇ ਅੱਜ ਬਠਿੰਡਾ ਦੇ ਅੰਦਰ ਬਠਿੰਡਾ ਦੇ ਟੀਚਰ ਹੋਮ ਵਿਖੇ ਡੈਮੋਕਰੈਟਿਕ ਟੀਚਰ ਫਰੰਟ ਦੇ ਸਾਰੇ ਹੀ ਮੁਲਾਜ਼ਮ ਜਿਹੜੇ ਟੀਚਰ ਨੇ ਉਹ ਬਠਿੰਡਾ ਦੇ ਟੀਚਰ ਹੋਮ ਵਿਖੇ ਇਕੱਠੇ ਹੋਏ ਅਤੇ ਇਥੋਂ ਉਹਨਾਂ ਵੱਲੋਂ ਇੱਕ ਰੋਸ ਸਮਾਰਚ ਕੀਤਾ ਗਿਆ ਤੇ ਉਹਨਾਂ ਮੰਗ ਕੀਤੀ ਕਿ ਸਰਕਾਰ ਪ੍ਰਾਣੀ ਪੈਨਸ਼ਨ ਬਹਾਲੀ ਕਰੇ ਤੇ ਜੋ ਟੀਚਰਾਂ ਦੀ ਹੋਰ ਮੰਗਾਂ ਰਹਿੰਦੀਆਂ ਹਨ ਉਹਨਾਂ ਤੇ ਵੀ ਗੌਰ ਕਰੇ ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਵੱਲੋਂ ਹੋਰ ਭਰਾਤਰੀ ਜਿੱਥੇ ਬੰਦੀ ਜਾਂਦਾ ਇਸ ਸਹਿਯੋਗ ਲੈ ਕੇ ਇੱਕ ਵੱਡੇ ਸੰਘਰਸ਼ ਨਹੀਂ ਜਿਹੜੇ ਉਹ ਇਹਨਾਂ ਵੱਲੋਂ ਲਿਖੇ ਜਾਣਗੇ ਅਸ਼ਵਨ ਦਿਖਾ ਰਹੇ ਆ ਬਠਿੰਡਾ ਦੇ ਇਹ ਆਪਣਾ ਟੀਚਰ ਹੋਮ ਦੇ ਨੇੜੇ ਦੀਆਂ ਸਾਰੀਆਂ ਤਸਵੀਰਾਂ ਜਿੱਥੇ ਅੱਜ ਡੈਮੋਕਰੈਟਿਕ ਟੀਚਰ ਫਰੰਟ ਵੱਲੋਂ ਇੱਕ ਰੋਸ ਮਾਰਚ ਕੀਤਾ ਗਿਆ ਅਤੇ ਆਮ ਆਦਮੀ ਪਾਰਟੀ ਦੇ ਆਗੂ ਨੀਲਗਰਗ ਦੀ ਕੋਠੀ ਦੇ ਤੱਕ ਇਹ ਰੋਸ ਪ੍ਰਦਰਸ਼ਨ ਕਰਕੇ ਉੱਥੇ ਇਹਨਾਂ ਵੱਲੋਂ ਅਰਥੀ ਫੋਕੀ ਗਈ ਅਤੇ ਇਹ ਅਸੀਂ ਸੁਣ ਰਿਹਾ ਸਾਰੀਆਂ ਤਸਵੀਰਾਂ ਜਿੱਥੇ ਇਹਨਾਂ ਨੇ ਬੋਲਿਆ ਕਿ ਸਾਡੇ ਵੱਲੋਂ ਆਉਣ ਵਾਲੇ ਦਿਨ ਦੇ ਵਿੱਚ ਸੰਗਠਨ ਦੇ ਵਿੱਚ ਇੱਕ ਵੱਡਾ ਇਕੱਠ ਹੈ ਜਿਹੜਾ ਹੋ ਇੱਤਾ ਜਾ ਰਿਹਾ ਜਿਸ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਟੀਚਰ ਜਿਹੜਾ ਹੋ ਸ਼ਾਮਲ ਹੋਣਗੇ ਅਤੇ ਉਹਨਾਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਜੋ ਇਹਨਾਂ ਵੱਲੋਂ ਵਾਅਦੇ ਕੀਤੇ ਗਏ ਜਾਂ ਤਾਂ ਉਹ ਵਾਅਦੇ ਪੂਰੇ ਕਰਨ ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਸੰਘਰਸ਼ ਕੋਲੀ ਕੇ ਜਾਣਗੇ ਭਾਰਤ ਕਰੋ ਭਾਰਤ ਕਰੋ ਭਾਰਤ ਕਰੋ ਗਰੀਬਾਂ ਦੇ ਭਾਰਤ ਕਰੋ ਭਾਰਤ ਕਰੋ ਭਾਰਤ ਕਰੋ ਭਾਈ ਜਾਨਾ ਝੂਠ ਬੋਲ ਕੇ ਆਈ ਪੰਜਾਬ ਸਰਕਾਰ ਅਗਰ ਕੀ ਨਾਮਾ ਤੁਹਾਡਾ ਕੀ ਮਾਮਲਾ ਹੈ ਸਰ ਜੀ ਬਜਿੰਦਰ ਸਿੰਘ ਜੀ ਸੀਨੀਅਰ ਮੀਤ ਪ੍ਰਧਾਨ ਡੀਟੀਐਫ ਬਠਿੰਡਾ ਅੱਜ ਡੀਟੀਐਫ ਪੰਜਾਬ ਵੱਲੋਂ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਆਪਣੀ ਦਿੱਤੀ ਗਾਰੰਟੀ ਨੂੰ ਪੂਰਾ ਨਾ ਕਰਨ ਤੇ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਗਰੰਟੀ ਦਿੱਤੀ ਸੀਗੀ ਪਰ ਸਰਕਾਰ ਨੇ ਅਕਤੂਬਰ ਨਵੰਬਰ 2022 ਦੇ ਵਿੱਚ ਇੱਕ ਲਗੜਾ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ ਉਹ ਵੀ ਰਾਜਸਥਾਨ ਦੇ ਵਿੱਚ ਟੂਨਸਟੈਂਡ ਕਰਕੇ ਪੰਜਾਬ ਦੇ ਮੁਲਾਜ਼ਮਾਂ ਦੇ ਨਾਲ ਸਰਕਾਰ ਨੇ ਧੋਖਾ ਕੀਤਾ ਹੈਗਾ ਪੁਰਾਣੀ ਪੈਨਸ਼ਨ ਬਹਾਲ ਨਹੀਂ ਕੀਤੀ ਹੈਗੀ ਅੱਜ ਡੀਟੀਆ ਵੱਲੋਂ ਪੂਰੇ ਪੰਜਾਬ ਅੱਧਰ ਦੇ ਜਿਹੜਾ ਹੈਗਾ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਹੈਗਾ ਜਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਜਿਹੜਾ ਸਰਕਾਰ ਦੀਆਂ ਅਰਥੀਆਂ ਕੂਕੀਆਂ ਜਾ ਰਹੀਆਂ ਤੇ ਅੱਜ ਨਾਲ ਜਿਹੜਾ ਉਹਨਾਂ ਨੇ ਲੰਗੜਾ ਨੋਟੀਫਿਕੇਸ਼ਨ ਨਵੰਬਰ 2022 ਦੇ ਵਿੱਚ ਕੀਤਾ ਸੀਗਾ ਉਹ ਆਮ ਆਦਮੀ ਪਾਰਟੀ ਦੇ ਕੈਬਨਟ ਮੰਤਰੀਆਂ ਦੇ ਰਾਹੀਂ ਉਹਨਾਂ ਦੇ ਸਟੇਟ ਦੇ ਆਗੂਆਂ ਦੇ ਰਾਹੀਂ ਮੁੱਖ ਮੰਤਰੀ ਨੂੰ ਵਾਪਸ ਭੇਜ ਰਹੇ ਆ ਇਹ ਤੁਹਾਡਾ ਜਿਹੜਾ ਲੰਗੜਾ ਨੋਟੀਫਿਕੇਸ਼ਨ ਸਾਨੂੰ ਮਨਜ਼ੂਰ ਨਹੀਂ ਹੈ ਪੁਰਾਣੀ ਪੈਨਸ਼ਨ ਬਹਾਲ ਕਰਨ ਵਾਸਤੇ ਪੂਰਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ ਜੀਪੀਐਫ ਨੰਬਰ ਅਲਾਟ ਕੀਤੇ ਜਾਣ ਜੀਪੀਐਫ ਦੀ ਕਟੌਤੀ ਹੋਵੇ ਐਨਪੀਐਸ ਦੇ ਵਿੱਚ ਜਿਹੜੇ ਮੁਲਾਜ਼ਮਾਂ ਦੇ ਪੈਸੇ ਕੱਟੇ ਗਏ ਆ ਉਹ ਸਾਰੇ ਮੁਲਾਜ਼ਮਾਂ ਦੇ ਖਾਤੇ ਦੇ ਵਿੱਚ ਹੁਣ ਸਰਕਾਰ ਮੁਲਾਜ਼ਮਾਂ ਦੇ ਨਾਲ ਧੋਖਾ ਨਾ ਕਰੇ ਸਰਕਾਰ ਮੁਲਾਜ਼ਮਾਂ ਦੇ ਡੀਏ ਦੀਆਂ ਕਿਸ਼ਤਾਂ ਦਾ ਬਕਾਇਆ ਰੋਕੀ ਬੈਠੀ ਆ ਡੀਏ ਦੀਆਂ ਕਿਸ਼ਤਾਂ ਰਹਿndੀਆਂ ਨੇ ਪੀ ਕਮਿਸ਼ਨ ਦੇ ਬਕਾਏ ਰਹਿੰਦੇ ਨੇ ਸਰਕਾਰ ਆਰਥਿਕ ਤੌਰ ਤੇ ਮੁਲਾਜ਼ਮਾਂ ਦੀਆਂ ਸਾਰੀਆਂ ਜਿਹੜੀਆਂ ਅਦਾਇਗੀਆਂ ਨੱਪੀ ਬੈਠੀ ਆ ਇੱਕ ਇੱਕ ਮੁਲਾਜ਼ਮ ਦਾ ਲਗਭਗ 7 ਤੋਂ 8 ਲੱਖ ਰੁਪਈਆ ਸਰਕਾਰ ਬੰਨੀ ਬਕਾਇਆ ਅੱਜ ਅੱਕੇ ਹੋਏ ਮੁਲਾਜ਼ਮਾਂ ਨੇ ਡੈਮੋਕਰੈਟਿਕ ਟੀਚਰਸ ਆਂਡ ਪੰਜਾਬ ਸ਼ੂਬਾ ਪ੍ਰਧਾਨ ਦਿਗਵੀਰੇਪਾਲ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਜਦੋਂ ਅਸੀਂ ਅਰਸੀ ਫੂਕ ਮਜਾਦਾ ਕਰ ਰਹੇ ਹਾਂ ਇਸ ਤੋਂ ਬਾਅਦ ਅਸੀਂ ਸੰਗਰੂਰ ਮੁੱਖ ਮੰਤਰੀ ਦੇ ਸ਼ਹਿਰ ਦੇ ਵਿੱਚ ਜਾ ਕੇ ਵੱਡਾ ਪ੍ਰੋਗਰਾਮ ਜਿਹੜਾ ਹੈਗਾ ਕਰਨਾ ਇਹ ਅਸੀਂ ਸਰਕਾਰ ਨੂੰ ਅੱਜ ਦੇ ਇਸ ਇਨਫੈਕਸ਼ਨ ਦੇ ਵਿੱਚ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਮੁਲਾਜ਼ਮਾਂ ਦੀਆਂ ਮੰਗਾਂ ਜਿਹੜੀਆਂ ਪੂਰੀਆਂ ਕਰਨ ਤੇ ਪੁਰਾਣੀ ਪੈਨਸ਼ਨ ਬਹਾਲ ਕਰੇ ਨਹੀਂ ਆਉਣ ਵਾਲੇ ਸਮੇਂ ਚਿੱਟੇ ਭੁਗਤਣ ਨੂੰ ਸਰਕਾਰ ਸਿਆਰ ਰਵੇ ਹੈ ਸਰ ਇਹ ਨਾ ਮਾਤੌੜ ਦੇ ਕੀ ਨਾਂ ਬਾਈ ਮੇਰਾ ਨਾਮ ਰੇਸ਼ਮ ਸਿੰਘਾ ਜੀ ਮੈਂ ਸਟੇਟ ਜਰਨਲਿਸਟਰੀ ਫੈਕਟਰੀ ਡੀਟੀਪੀ ਪੰਜਾਬ ਅਸੀਂ ਅੱਜ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਪੰਜਾਬ ਸਰਕਾਰ ਦੀਆਂ ਅਰਥੀਆਂ ਇਹਨਾਂ ਦੇ ਐਮਐਲਏ ਇਹਨਾਂ ਦੇ ਐਮਪੀ ਇਹਨਾਂ ਦੇ ਮੰਤਰੀ ਜਾਂ ਇਹਨਾਂ ਦੇ ਜਿਹੜੇ ਲੀਡਰ ਆ ਪਬਲਿਕ ਲੀਡਰ ਆ ਉਹਨਾਂ ਦੇ ਘਰਾਂ ਤੇ ਅਰਥੀਆਂ ਫੁਕ ਰਹੇ ਆ ਤੇ ਜਿਹੜੀ ਇਹਨਾਂ ਨੇ ਖោਤੀ ਨੋਟੀਫਿਕੇਸ਼ਨ ਕੀਤਾ ਸੀ 2025 ਦੇ ਵਿੱਚ ਜਨਵਰੀ 2025 ਦੇ ਵਿੱਚ ਕਿ ਅਸੀਂ ਓਪੀਐਸ ਪੁਰਾਣੀ ਪੈਨਸ਼ਨ ਲਾਗੂ ਕਰ ਰਹੇ ਆ ਉਸ ਨੋਟੀਫਿਕੇਸ਼ਨ ਦੀਆਂ ਕਾਪੀਆਂ ਸੀ ਇਹਨਾਂ ਦੇ ਸਪੋਕਸਮੈਨਾਂ ਨੂੰ ਇਹਨਾਂ ਦੇ ਮੰਤਰੀਆਂ ਨੂੰ ਵਾਪਸ ਕਰਕੇ ਆਉਣੀਆਂ ਤਾਂ ਜੋ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਯਾਦ ਏ ਕਿ ਅਸੀਂ ਲੋਕਾਂ ਨਾਲ ਵਾਅਦੇ ਕਰੇ ਸੀ ਇਹ ਵਾਅਦੇ ਆ ਤੇ ਜੇਕਰ ਅਸੀਂ ਨਹੀਂ ਪੂਰੇ ਉਤਰਾਂਗੇ ਤਾਂ ਆਉਣ ਵਾਲਾ ਸਮਾਂ ਸਾਡੇ ਲਈ ਵੀ ਸੰਕਟਚ ਆਉਣਾ 2016 2026 ਦਾ ਸਾਲ ਆ ਜਿਹੜਾ ਚੋਣਾਂ ਦਾ ਸਾਲ ਆ ਕਿਉਂਕਿ ਬਾਦ ਤੇ ਸਰਕਾਰ ਬਦਲ ਜਾਣੀ ਆ ਅਸੀਂ ਜਥੇਬੰਦੀਆਂ ਵਾਲੇ ਗੱਲ ਮੰਗ ਕਰਾਂਗੇ ਕਿ ਜਿਹੜੀ ਓਪੀਐਸ ਜਿਹੜਾ ਵਾਅਦਾ ਕਰਕੇ ਆਏ ਸੀ ਕਿ ਅਸੀਂ ਲਾਗੂ ਕਰਾਂਗੇ ਤਾਂ ਉਹ ਉਹ ਲਾਗੂ ਕਰਨ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਡੈਮੋਕਰੇਟੀਸਟ ਫਰੰਟ ਹੋਰ ਭਰਾਤਰੀ ਜਥੇਬੰਦੀਆਂ ਨੂੰ ਲੈ ਕੇ ਅਸੀਂ ਵੱਡੇ ਸੰਰਸ ਦੀ ਤਿਆਰੀ ਬਿੜਾਂਗੇ ਅਗਲੇ ਸਾਲਾਂ ਦੇ ਵਿੱਚ ਅਗਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਦਾ ਅਸਰ ਹੋ ਸਕਦਾ ਅਸੀਂ ਇਸ ਤੋਂ ਅਗਲਾ ਸਟੈਪ ਸਾਡਾ ਅਸੀਂ ਪੰਜਾਬ ਲੈਵਲ ਤੇ ਸਰਕਾਰ ਲੋਕ ਅਧਿਕਾਰੀਆਂ ਆਰਥਿਕ ਮਸਲਿਆਂ ਦੇ ਉੱਤੇ ਜਾਂ ਹੋਰ ਜਿਹੜੀਆਂ ਵਿਭਾਗੀ ਮੰਗਾਂ ਵਿਦਿਆਰਥੀਆਂ ਨੇ ਮੰਗਾ ਉਹਨਾਂ ਮੰਗਾਂ ਦੇ ਉੱਤੇ ਸੂਬਾ ਪੱਧਰ ਦਾ ਪ੍ਰੋਗਰਾਮ ਅਸੀਂ ਸੰਗਰੂਰ ਵਿੱਚ ਕਰਨਾ ਉਸ ਦੇ ਵਿੱਚ ਵੱਡੀ ਗਿਣਤੀ ਸੀ ਵਿਧਾਇਕਾਂ ਦੀ ਸ਼ਾਮਲ ਕਰਾਵਾਂਗੇ ਅਸੀਂ ਹਮਖੈਲੀ ਜਥੇਬੰਦੀਆਂ ਨਾਲ ਵੀ ਅਸੀਂ رابطہ ਕਾਇਮ ਕਰ ਰਹੇ ਹਾਂ ਅਸੀਂ ਮੰਗ ਕਰਦੇ ਹਾਂ ਸਾਰੀਆਂ ਜਿਹੜੇ ਫਰੰਟ ਲੜ ਰਹੇ ਆ ਕਿ ਆਓ ਇਸ ਲੜਾਈ ਨੂੰ ਇੱਕ ਸਾਂਝੇ ਰੂਪ ਵਿੱਚ ਲਈਏ ਕਿਉਂਕਿ ਦੁਸ਼ਮਣ ਸਾਡਾ ਤਾਕਤਵਾਰਾ ਜੇ ਦੁਸ਼ਮਣ ਦੇ 4-5 ਉਂਗਲਾਂ ਖਿਲਾਰ ਕੇ ਮਾਰਾਂਗੇ ਪੰਜੇ ਦੀਆਂ ਪੰਜੀ ਟੁੱਟ ਜਾਣਗੀਆਂ ਜੇ ਅਸੀਂ ਇਹਦਾ ਕੁਝ ਬਣਾ ਕੇ ਮਾਰ ਲਾਂਗੇ ਕੋਸ਼ਿਸ਼ ਨਾ ਕੋਸਾ ਦੋਸ਼ਮੰਦਾਂ ਨੂੰ ਖਾਣ ਕਰ ਸਕਦੇ ਆ ਸੋ ਆਓ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਲੜਾਈ ਨੂੰ ਜਰਮਾ دیਏ ਸਾਡੀ ਇਹ ਅਧਿਆਪਕ ਜਥੇਬੰਦੀਆਂ ਨੂੰ ਵੱਖ-ਵੱਖ ਮੁਲਾਜ਼ਮਾਂ ਨੂੰ ਇਹ ਮੰਗਾ ਕਿ ਓਪੀਐਸ ਦੀ ਮੰਗ ਬਹੁਤ ਵੱਡੀ ਮੰਗਾ ਅੱਜ ਮੈਡਮ ਸਿਤਾਰਾਮਨ ਦਾ ਬਿਆਨ ਆਇਆ ਕਿ ਅਸੀਂ ਓਪੀਐਸ ਲਾਗੂ ਨਹੀਂ ਕਰ ਰਹੇ ਹਾਂ ਸਾਨੂੰ ਪਤਾ ਕਿ ਓਪੀਐਸ ਉਹ ਐ ਲਾਗੂ ਨਹੀਂ ਕਰਨਗੇ ਉਹਨਾਂ ਦਾ ਇਹ ਵਿਚਾਰ ਪਰ ਉਸ ਵਿਚਾਰ ਨੂੰ ਪਿੱਛੇ ਮੋੜਨਾ ਅੱਗੇ ਕਿਸਾਨਾਂ ਬਾਰੇ ਵੀ ਕਹਿੰਦੇ ਸੀ ਤੇ ਮੋਦੀ ਹੈ ਤਾਂ ਮਮਕਨ ਹੈ ਇਹ ਤਾਂ ਅਸੀਂ ਇਹ ਤਾਂ ਜਿਹੜਾ ਕੁਸ਼ ਮੋਦੀ ਨੇ ਕਹਤਾ ਪਿੱਛੇ ਨਹੀਂ ਮੁੜਦਾ ਫਿਰ ਪਿੱਛੇ ਮੁੜਿਆ ਉਹ ਉਹਨੇ ਤਿੰਨ ਖੇਤੀਕੂਲ ਨੂੰ ਵਾਪਸ ਲਏ ਅਸੀਂ ਪੰਜਾਬ ਸਰਕਾਰ ਨੂੰ ਵੀ ਸੈਂਟਰ ਸਰਕਾਰ ਨੂੰ ਵੀ ਮਜਬੂਰ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਉਹ ਐਨਪੀਐਸ ਤੇ ਯੂਪੀਐਸ ਰੱਦ ਕਰਕੇ ਆਓਪੀਐਸ ਲਾਗੂ ਕਰੇ